ਬੀਤੇ ਦਿਨੀ ਨੰਗਲ ਤੇ ਇਤਿਹਾਸਿਕ ਮੰਦਰ ਜਲਫਾ ਮਾਤਾ ਮੰਦਿਰ ਵਿਖੇ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਅੰਜਾਮ ਦਿੱਤਾ ਗਿਆ ਸੀ, ਜਿਸ ਦੌਰਾਨ ਚੋਰਾਂ ਵੱਲੋਂ ਮਾਤਾ ਦੀ ਮੂਰਤੀ ਦੇ ਗਹਿਣੇ ਚੋਰੀ ਕੀਤੇ ਗਏ ਸਨ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਮੁਸਤੈਦੀ ਦਿਖਾਉਂਦਿਆਂ ਇੱਕ ਚੋਰ ਨੂੰ ਫੜ ਲਿਆ ਸੀ ਤੇ ਉਸ ਸੁਨਿਆਰੇ ਨੂੰ ਪਕੜ ਲਿਆ ਗਿਆ ਸੀ ਜਿਸ ਨੂੰ ਚੋਰਾਂ ਵੱਲੋਂ ਸਮਾਨ ਵੇਚਿਆ ਗਿਆ ਸੀ। ਨੰਗਲ ਪੁਲਿਸ ਵੱਲੋਂ ਇੱਕ ਹੋਰ ਨਾਮਜ਼ਦ ਚੋਰ ਨੂੰ ਪਕੜਨ 'ਚ ਸਫਲਤਾ ਹਾਸਿਲ ਕੀਤੀ ਹੈ। ਦੱਸਿਆ ਜਾ ਰਿਹਾ ਹੈ ਕਿ ਪਿੰਡ ਹੰਬੇਵਾਲ ਦਾ ਰਹਿਣ ਵਾਲਾ ਇਹ ਚੋਰ ਸਾਰੀ ਚੋਰੀ ਦੀ ਘਟਨਾ ਦਾ ਮਾਸਟਰ ਮਾਈਂਡ ਸੀ। ਵਧੇਰੇ ਜਾਣਕਾਰੀ ਦਿੰਦਿਆਂ ਡੀਐਸਪੀ ਕੁਲਵੀਰ ਸਿੰਘ ਠੱਕਰ ਸੰਧੂ ਨੇ ਦੱਸਿਆ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਇਹਨਾਂ ਚੋਰਾਂ ਨੂੰ ਫੜ ਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿਸ ਤੋਂ ਬਾਅਦ ਚੋਰਾਂ ਤੇ ਸੁਨਿਆਰ ਦਾ ਇੱਕ ਇੱਕ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ। ਉਨ੍ਹਾਂ ਕਿਹਾ ਕਿ ਪਹਿਲਾਂ ਲਏ ਗਏ ਰਿਮਾਂਡ ਵਿੱਚ ਇਹਨਾਂ ਚੋਰਾਂ ਨੇ ਸ਼ਹਿਰ ਤੇ ਹੋਰ ਆਲੇ ਦੁਆਲੇ ਦੀਆਂ ਤਕਰੀਬਨ ਵੀਹ ਦੇ ਕਰੀਬ ਚੋਰੀਆਂ ਕਬੂਲੀਆਂ ਨੇ। ਕੁਝ ਦਿਨ ਪਹਿਲਾਂ ਨੰਗਲ ਦੇ ਲਾਗੇ ਹੇਠਲੇ ਰਾਏਪੁਰ ਪਿੰਡ ਵਿੱਚ ਚੋਰੀ ਚੋਰੀ ਨੂੰ ਵੀ ਸੁਲਝਾ ਲਿਆ ਗਿਆ ਹੈ। ਇਸ ਚੋਰੀ ਨੂੰ ਵੀ ਇਹਨਾਂ ਚੋਰਾਂ ਵੱਲੋਂ ਅੰਜਾਮ ਦਿੱਤਾ ਗਿਆ ਸੀ ਤੇ ਗਹਿਣੇ ਚੋਰੀ ਕਰਕੇ ਇਸੇ ਸੁਨਿਆਰ ਨੂੰ ਹੀ ਇਹਨਾਂ ਚੋਰਾਂ ਵੱਲੋਂ ਵੇਚੇ ਗਏ ਸਨ। ਉਨ੍ਹਾਂ ਦੱਸਿਆ ਕਿ ਹੁਣ ਫਿਰ ਇਹਨਾਂ ਦਾ ਰਿਮਾਂਡ ਲਿਆ ਗਿਆ ਹੈ, ਜਿਸ ਦੌਰਾਨ ਇਹਨਾਂ ਤੋਂ ਹੋਰ ਵੀ ਡੂੰਘਾਈ ਦੇ ਨਾਲ ਪੁੱਛ ਪੜਤਾਲ ਕੀਤੀ ਜਾਵੇਗੀ। ਇਸ ਦੌਰਾਨ ਇੱਕ ਹੋਰ ਨੌਜਵਾਨ ਦਾ ਨਾਮ ਸਾਹਮਣੇ ਆ ਰਿਹਾ ਹੈ ਜੋ ਕਿ ਪਿੰਡ ਦਬਖੇੜਾ ਦਾ ਰਹਿਣ ਵਾਲਾ ਹੈ, ਜਿਸ ਨੂੰ ਫੜਨ ਲਈ ਪੁਲਿਸ ਵੱਲੋਂ ਰੇਡ ਕੀਤੀ ਜਾ ਰਹੀ ਹੈ। ਉਨ੍ਹਾਂ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ। ਤੁਸੀਂ ਸੁਣੋ ਕੀ ਕਿਹਾ ਨੰਗਲ ਡੀਐਸਪੀ ਨੇ। PB prime Update ਦੇ ਲਈ ਗਗਨ ਭਮਰਾ ਦੀ ਰਿਪੋਰਟ।
ਆਪਣਾ ਮੁਕੱਦਮਾ ਸਾਡਾ ਇੱਕ ਸੌ ਸੱਤ ਨੰਬਰ ਦਰਜ ਹੋਇਆ ਸੀਗਾ ਜੀ, ਅ, ਆਪਣਾ ਮਾਤਾ ਰਾਣੀ ਵਾਲਾ। ਉਹਨਾਂ ਦੇ ਵਿੱਚ ਸਾਡੇ ਅ, ਦੋਸ਼ੀ ਪਾਨਾ ਰ- ਆਪਣਾ ਅਰੈਸਟ ਹੋਏ ਸੀ ਤੇ ਫਿਰ ਸੁਨਿਆਰ ਹੋਏ ਸੀ ਰਣਬੀਰ। ਉਹਨਾਂ ਤੋਂ ਇਲਾਵਾ ਤੀਸਰਾ ਦੋਸ਼ੀ ਜਿਹੜਾ ਸੀਗਾ ਅਰੁਣ, ਜਿਹਨੇ ਪਾਨੇ ਦੇ ਨਾਲ ਜਾ ਕੇ ਮੋਟਰਸਾਈਕਲ 'ਚ ਚੋਰੀ ਦੇ ਵਿੱਚ ਉਹਦੀ ਸਹਾਇਤਾ ਕੀਤੀ ਸੀ, ਕੋ ਅਕਿਊਜ਼ਡ ਆ। ਅਰੁਣ ਅਰੈਸਟ ਹੋ ਗਿਆ ਸੀਗਾ ਜੀ ਲਾਸਟ ਯੈਸਟਰਡੇ। ਉਹਨਾਂ ਨੂੰ ਅਰੈਸਟ ਕਰਕੇ ਮਜ਼ੀਦ ਪੁੱਛਗਿੱਛ ਕੀਤੀ ਹੈ ਡੂੰਘਾਈ ਨਾਲ ਸਾਰੀ ਟੀਮ ਨੇ, ਤੇ ਉਹਨਾਂ ਨੇ ਨਾਲ ਉਹ ਮੋਟਰਸਾਈਕਲ ਵੀ ਰਿਕਵਰ ਕਰ ਲਿਆ ਜਿਹਦੇ ਤੇ ਉਹ ਗਏ ਸੀ ਉੱਧਰ ਚੋਰੀ ਕਰਨ। ਤੇ ਉਹਦੇ ਤਹਿਤ ਸਾਡਾ ਇਹਨੇ ਵੀਹ ਬਾਈ ਚੋਰੀਆਂ ਇਹਨਾਂ ਨੇ ਹੋਰ ਮੰਨੀਆਂ ਜੀ, ਜਿਹਦੇ ਚੋਂ ਚਾਰ ਤੇ ਸਾਡੇ ਥਾਣੇ ਦੀਆਂ ਹੀ। ਇਹਦੇ ਤਹਿਤ ਇੱਕ ਵੱਡੀ ਅ, ਪ੍ਰਾਪਤੀ ਹੋਈ ਹੈ ਕਿ ਸਾਡਾ ਨੜਿਨਵੇਂ ਨੰਬਰ ਐਫ ਆਈ ਆਰ ਆ ਸਾਡਾ ਇੱਥੇ ਰਤਨ ਅ, ਰਤਨ ਸਿੰਘ ਪੁੱਤਰ ਹਰਦਿਆਲ ਸਿੰਘ ਨੇ ਰਾਏਪੁਰ ਨੀਚੇ ਦੇ, ਉਹਨਾਂ ਦਾ ਗੋਲਡ ਇੱਕ ਚੈਨੀ ਤੇ ਵਾਲੀਆਂ ਤੇ ਚਾਲੀ ਹਜ਼ਾਰ ਰੁਪਈਆ ਚੋਰੀ ਹੋਇਆ ਸੀ। ਉਹ ਵਾਰਦਾਤ ਟਰੇਸ ਹੋ ਗਈ ਆ। ਉਹਦੇ 'ਚ ਮਜ਼ੀਦ ਪੁੱਛਗਿੱਛ ਦੇ ਵਿੱਚ ਇਹਨਾਂ ਨੇ ਉਹ ਮੰਨਿਆ ਕਿ ਬਾਕੀ ਚੋਰੀਆਂ ਵੀਹ ਬਾਈ ਦੇ ਵਿੱਚ ਇਹ ਵੀ ਆ। ਇਹਦੇ ਵਿੱਚ ਫੁੱਲ ਰਿਕਵਰੀ ਸਾਡੀ ਹੋ ਗਈ ਹੈ ਜੀ, ਬਰਾਮਦਗੀ ਕਰਾ ਲਈ ਗਈ ਹੈ ਤੇ ਕੈਸ਼ ਦੀ ਕਰਾ ਰਹੇ ਆ, ਤੇ ਚੈਨੀ ਜਿਹੜੀ ਆ ਉਹ ਵੀ ਰਿਕਵਰ ਹੋ ਗਈ ਹੈ, ਤੇ ਜਿਹੜੀਆਂ ਮੁੰਦਰੀ ਆ ਮੁੰਦਰੀ ਆ ਉਹ ਵੀ ਰਿਕਵਰ ਹੋ ਗਈ। ਇਹ ਚੋਰੀ ਅ, ਪਿਛਲੇ ਅ, ਕੋਈ ਦਸ ਪੰਦਰਾਂ ਦਿਨ ਪਹਿਲਾਂ ਦੀ ਹੈ ਜੀ, ਇਸੇ ਮਹੀਨੇ ਦੀ ਹੈ। ਹਾਂਜੀ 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 ਬਿਲਕੁਲ ਸੁਨਿਆਰੇ ਤੋਂ ਜੀ।
ਇਸੇ ਸੁਨਿਆਰੇ ਰਣਬੀਰ ਸਿੰਘ, ਇਸੇ ਸੁਨਿਆਰੇ ਦਾ। ਬਿਲਕੁਲ ਇਹ ਐ ਮਤਲਬ ਇਹਨਾਂ ਦਾ ਆਪਸ ਵਿੱਚ ਜਿਵੇਂ ਕਹਿੰਦੇ ਆ ਗੱਠਜੋੜ ਆ, ਆਰਗੇਨਾਈਜ਼ਡ ਇਹ ਹੈਗਾ ਟੋਲਾ ਵੀ ਇਹਨਾਂ ਤੇ ਊਨੇ ਵੀ ਮੁਕੱਦਮਾ ਰਣਵੀਰ ਤੇ ਤੇ ਇਸ ਕਰਕੇ ਇਹ ਦੂਸਰਾ ਜਿਹੜਾ ਮਾਲ ਆ ਇਹਨਾਂ ਚੋਰਾਂ ਦਾ ਉਹ ਵੀ ਇਸੇ ਸੁਨਿਆਰ ਤੋਂ ਬਰਾਮਦ ਹੋਇਆ ਤੇ ਰਿਮਾਂਡ ਲੈ ਲਿਆ ਗਿਆ ਮਾਨਯੋਗ ਕੋਰਟ 'ਚ ਪੇਸ਼ ਕਰਕੇ ਤੇ ਹੋਰ ਵੀ ਡੂੰਘਾਈ ਨਾਲ ਪੁੱਛਗਿੱਛ ਕਰਕੇ ਜੋ ਰਹਿੰਦੀਆਂ ਬਰਾਮਦਗੀਆਂ ਨੇ ਉਹ ਵੀ ਕੀਤੀਆਂ ਜਾ ਰਹੀਆਂ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਇਹ ਇੱਕ ਦਿਨ ਦਾ ਲਿਆ ਜੀ, ਕੱਲ੍ਹ ਦੁਬਾਰਾ ਲਵਾਂਗੇ ਆਪਾਂ।
ਇਹ ਜਿਹੜਾ
ਪਾਨੇ ਦੇ ਨਾਲ ਇੱਕ ਅਰੁਣ ਆ ਜੀ, ਉਹ ਗ੍ਰਿਫਤਾਰ ਹੋ ਚੁੱਕਾ, ਨਾਲ ਮੋਟਰਸਾਈਕਲ ਵੀ ਆ ਗਿਆ।
ਇਹ ਕਿੱਥੋਂ
ਇੱਕ ਸੋਨੂ ਆ ਜੀ, ਉਹਦੇ ਤੇ ਰੇਡ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ, ਜਲਦੀ ਗ੍ਰਿਫਤਾਰ ਕੀਤਾ ਜਾਵੇ।
ਅਰੁਣ ਕਿ?
ਇਹ ਅਜੇ ਆਪਾਂ ਟੋਟਲ ਬਣਾ ਰਹੇ ਹਾਂ, ਦੋ ਦਾ ਤਾਂ ਇਹਨਾਂ ਕੋਈ ਖਰੀਦ ਚੁੱਕਾ ਤੇ ਉਹ ਰਿਕਵਰ ਵੀ ਕਰ ਲਿਆ।
ਠੀਕ ਹੈ ਜੀ।
ਇਸੇ ਮਹੀਨੇ ਦੇ ਸਾਡੇ ਮੁਕੱਦਮੇ ਨੇ।